ਥੋੜੀ ਪਿੱਛੇ।
ਕੀ ਪਤਾ ਲੱਗਾ?
ਥੋੜਾ ਜਿਹਾ ਨਾ ਸਾਨੂੰ ਥੋੜੀ ਇਨਫੋਰਮੇਸ਼ਨ ਦੇ ਦਿਓ।
ਐਸਪੀ ਮੈਮ ਅੰਦਰ ਆ ਕਾਈਂਡਲੀ ਉਹ ਤੁਹਾਨੂੰ ਬਰੀਫ ਕਰ ਦਿੰਦੇ ਆ।
ਵੀ ਸਰ ਕੀ ਪਤਾ ਲੱਗਾ ਹੁਣ ਤੱਕ?
ਥੋੜਾ ਜਿਹਾ ਥੋੜਾ ਜਿਹਾ ਬਰੀਫ ਕਰ ਦਿਓ ਸਰ।
ਉਹ ਇਹਨਾਂ ਦਾ ਕੋਈ ਅ, ਪੁਰਾਣਾ ਕਲੀਗ ਸੀ ਉਹ ਇੱਥੋਂ ਕੱਢਿਆ ਸੀ ਉਹਨੇ ਜਾਣ ਕੇ ਇੱਥੇ ਕੀਤਾ ਸੀ।
ਕਹਿੰਦੇ ਉਹਨੂੰ ਬੈਨ ਕੀਤਾ ਸੀ ਇੱਥੋਂ ਫਿਰ ਆਇਆ ਅੱਜ।
ਹਾਂ ਹੁਣ ਓਪਨ ਏਰੀਆ ਪਤਾ ਨਹੀਂ ਬੈਨ ਕਿੱਦਾਂ ਕੀਤਾ ਜਾਂ ਜੋ ਵੀ ਬਾਕੀ ਮੈਡਮ ਤੁਹਾਨੂੰ ਕਰ ਦਿੰਦੇ।
ਵੈਸੇ ਗੋਲੀ ਚੱਲੀ ਸੀ ਕਿੰਨੇ ਕੀ ਮਤਲਬ?
ਪਤਾ ਲੱਗਾ ਫਿਲਹਾਲ ਅਜੇ।
ਕਿੰਨੇ ਰਾਉਂਡ ਫਾਇਰ ਹੋਏ ਵੈਸੇ?
ਇਹ don't know
Sir timing ਦਾ ਥੋੜਾ ਦੱਸ ਦੋਗੇ ਤੁਹਾਨੂੰ ਇਨਫੋਰਮੇਸ਼ਨ ਕਿੰਨੇ ਕੁ ਵਜੇ ਮਿਲੀ ਹੈ?
ਨਹੀਂ ਮੈਨੂੰ ਤਾਂ ਮੈਂ ਤਾਂ ਹੁਣੇ ਹੀ ਆਇਆ ਉਹ ਡੀਐਸਪੀ ਸਾਹਿਬ ਫਗਵਾੜਾ ਤੇ ਮੈਡਮ ਕਰ ਦਿੰਦੇ ਐਗਜ਼ੈਕਟ ਟਾਈਮ ਤੇ ਸਾਰਾ ਕੁਝ।
ਸਰ ਕੋਈ ਮੌਕੇ ਤੇ CCTV ਹੋਈ ਕਵਰ ਕੋਈ CCTV ਕੋਈ ਆਏ?
ਕਰ ਰਹੇ ਨੇ ਕਰ ਰਹੇ ਨੇ ਉਹ ਕਰ
ਕਿੱਥੇ ਕਰਕੇ ਸਰ ਚੱਲੀ ਹੈ ਗੋਲੀ?
ਇੱਥੇ ਹੀ ਆ ਇਸ ਕੰਪਾਊਂਡ ਸਵਾਗਤ ਦੇ ਲੱਗੇ।
ਕੋਈ ਲਾ- ਅਹ ਕੋਈ ਲੜਾਈ ਹੋਈ ਸੀ ਸਟਾਰਟਿੰਗ ਕੋਈ ਅਹ, ਕੁਛ ਜਿੱਦਾਂ ਦੀ ਕੋਈ
ਉਹ ਤੁਹਾਨੂੰ ਮੈਂ ਕਿਹਾ ਡਿਟੇਲ ਚ ਬਰੀਫ ਕਰ ਦਿੰਦੇ ਆ, ਮੈਂ ਕੋਈ
ਚਲੋ ਠੀਕ ਹੈ ਓਕੇ ਓਕੇ ਸਰ।
ਹੈਲੋ।
ਸੈਂਟਰ ਪੁਆਇੰਟ
ਪਰੇਸ਼ਾਨ ਆ
ਠੀਕ ਹੈ ਬੱਚਾ ਠੀਕ ਹੈ ਬੱਚਾ ਠੀਕ ਹੈ ਭਾਈ ਬਾਜ ਬੱਚਾ ਬੱਚਾ ਠੀਕ ਹੈ?
ਬਹੁਤ ਪਰੇਸ਼ਾਨ ਜਿਹਾ ਮੇਰਾ ਨਾ ਦਿਮਾਗ ਅ, ਬਹੁਤ ਪਰੇਸ਼ਾਨ ਹੈ ਹਾਲੇ ਵੀਰੇ।
ਬੱਚਾ ਠੀਕ ਹੈ ਜੀ ਉਹਦਾ?
ਇੱਕ ਮਿੰਟ ਇੱਕ ਮਿੰਟ ਪਿੱਛੇ ਨੂੰ ਕਰੀ ਹਾਂਜੀ
ਦੇਖ ਸਕਦੇ ਜੀ ਉਸ ਲੜਕੇ ਦੇ ਫਾਦਰ ਨੇ ਜਿਹੜੇ ਕਾਫੀ ਪਰੇਸ਼ਾਨ ਨੇ ਦੱਸ ਰਹੇ ਕਿ ਇਹਨਾਂ ਦਾ
ਜਿਹੜੇ ਲੜਕੇ ਨੂੰ ਗੋਲੀ ਲੱਗੀ ਹੈ Eastwood ਉਹਨਾਂ ਦੇ ਫਾਦਰ ਸਾਹਿਬ ਨੇ।
ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਉੱਥੇ ਦੇਖ ਸਕਦੇ ਲੜਕੇ ਨੂੰ ਜਿਹੜਾ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਜਿਹੜਾ ਕਰਵਾਇਆ ਗਿਆ ਔਰ ਤਾਂ ਥਾਣਾ ਪ੍ਰਭਾਰੀ ਨੂੰ ਪਹੁੰਚੇ ਗੱਲਬਾਤ।
ਕੀ ਮਾਮਲਾ ਕੀ ਅੰਦਰ ਜਿਹੜਾ ਬਾਊਂਸਰ ਨਾਲ ਕੋਈ ਗੱਲ ਨਹੀਂ ਕਿੰਨੇ ਕੋਈ ਗੋਲੀ ਗੋਲੀ ਚੱਲੀ ਕੋਈ?
ਅੰਦਰ ਹੈਗੀ ਅਫਸਰ ਆਪਾਂ ਨੂੰ। ਗੋਲੀ ਚੱਲੀ ਤਾਂ ਹੈਗੀ ਇੱਥੇ ਗੋਲੀ ਵਾਰ ਗਈ ਆ ਬਸ ਵੈਰੀਫਾਈ ਕਰਨ ਦੇ
ਸਰ ਕੀ ਕਾਰਨ ਕੀ ਸਾਹਮਣੇ ਆਇਆ ਸਾਹਮਣੇ ਗੋਲੀ ਚੱਲਣ ਦਾ?
ਕੋਈ ਪੁਰਾਣਾ ਵਰਕਰ ਸੀਗਾ ਜੀ ਉਹਨਾਂ ਦੇ ਜੀ ਉਹਦੇ ਨਾਲ ਕੋਈ ਬਹਿਸਬਾਜ਼ੀ ਹੋਈ ਹੈ।
ਕਹਿੰਦੇ ਪੁਰਾਣੀ ਲਾਗ ਡਾਕ ਸੀਗੀ ਉਹਨੇ ਕਹਿੰਦੇ ਪਹਿਲੇ ਵੀ ਲੜਾਈ ਹੋਈ ਸੀ।
ਵਰਕਰ ਸੀਗਾ ਪਹਿਲਾਂ ਉੱਥੇ ਕਰਕੇ ਹੋਈ ਹੈ।
ਕਿਹਨਾਂ ਨਾਲ ਹੋਈ ਹੈ?
ਬਾਊਂਸਰ ਸੀਗਾ ਉਹ ਲੜਕਾ?
ਮਹੀਨੇ ਪੁਰਾਣੀ ਕੋਈ ਰੰਜਿਸ਼ ਹੈ ਜਿਹੜੀ ਜਿਸ ਬਾਰੇ ਗੱਲਬਾਤ
ਨਹੀਂ ਨਹੀਂ ਕੋਈ ਪੁਰਾਣੀ ਇੰਨੀ ਵੀ ਨਹੀਂ ਥੋੜੀ ਜਿਹੀ ਗੱਲ
ਸਰ ਜਿਹੜੀ ਗੋਲੀ ਲੱਗੀ ਬਾਊਂਸਰ ਤੇ ਲੱਗੀ ਹੈ?
ਮੌਨਸਰ ਤੇ ਲੱਗੀ ਸੰਦੀਪ ਕੁਮਾਰ ਦੇ ਪੱਟ ਕੇ।
ਸਰ ਹਾਲਤ
ਕਿੰਨੀ ਕਿੰਨੀ ਕੁ ਉਮਰ ਹੈ ਜੀ ਉਹਦੀ?
35 ਸਾਲ ਦੀ ਹੋਈ।
35 ਸਾਲ ਉਮਰ ਹੈ। ਸਰ ਹਾਲਤ ਕਿੱਦਾਂ ਹੈ ਉਹਦੀ?
ਠੀਕ ਹੈ ਫਿਰ।
ਇਹ ਕੀ ਜਗ੍ਹਾ ਦੇ ਵਿੱਚ ਗੋਲੀ ਚੱਲੀ ਹੈ?
ਆਹ ਸਾਈਕਲ ਸਟੈਂਡ ਤੇ ਹੈ Eastwood.
ਕੀ ਜਗ੍ਹਾ ਦਾ ਨਾਮ ਕੀ ਹੈ?
ਤੇ ਸਰ ਬੰਦੇ ਹਮਲਾਵਰ ਕਾਹ ਚ ਆਏ ਸੀਗੇ?
ਕਾਰ ਤੇ ਆਏ ਨੇ।
ਕਿਹੜੀ ਕਿਹੜੀ ਕਾਰ ਸੀ ਪਤਾ ਲੱਗਾ ਸਰ?
ਕਾਰ i20 ਕਾਰ ਆ ਲੈਦੇ ਆ ਹੁਣ।
ਕੋਈ CCTV ਆਈ ਸਾਹਮਣੇ ਸਰ?
ਸਰ,
ਸੀ ਫੁਟੇਜ ਚੈੱਕ ਕਰ ਰਹੇ ਆ ਅਫਸਰ
ਤੇ ਸਰ ਇੰਨੀ
ਚਲਾਨ ਵਾਲਾ ਗੋਲੀ ਕੌਣ ਸੀਗਾ ਕੀ ਨਾਮ ਹੈ ਉਹਨਾਂ ਦਾ?
ਨਹੀਂ ਅਜੇ ਨਹੀਂ ਪਤਾ ਲੱਗਾ।
ਸਰ ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਪਿਸਟਲ ਕਿੱਦਾਂ ਗਈ ਅੰਦਰ?
ਘਟਨਾ ਕਿੰਨੇ ਕੁ ਵਜੇ ਦੀ ਹੈ ਤੁਹਾਨੂੰ ਇਨਫੋਰਮੇਸ਼ਨ ਕਿੰਨੇ ਵਜੇ ਮਿਲੀ ਹੈ?
ਦੇਖੋ ਜੀ ਜਿੱਦਾਂ ਤੁਸੀਂ ਆਏ ਹੋ ਮੈਂ ਵੀ ਇਸੇ ਤਰ੍ਹਾਂ ਇਨਫੋਰਮੇਸ਼ਨ ਮਿਲੀ ਤੇ ਆਇਆ। ਬਾਕੀ ਵੈਰੀਫਾਈ ਹੋ ਗਿਆ ਡੇਢ ਘੰਟਾ ਹੋ ਗਿਆ।
ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਆਏ ਕਿੰਨੀ ਦੇਰ ਹੋ ਗਈ ਹੈ?
ਸਰ ਇੱਕ ਸਵਾਲ ਹੈ Eastwood ਇੰਨਾ ਚੱਲਦਾ ਇੱਥੇ ਲੋਕ ਪਰਿਵਾਰਾਂ ਨਾਲ ਆਉਂਦੇ ਫੈਮਲੀਆਂ ਨਾਲ ਆਉਂਦੇ ਆ ਪਰ ਇੱਥੇ ਕੋਈ ਸਿਕਿਉਰਿਟੀ ਪਰਪਸ ਨਹੀਂ ਹੈ ਕਿਵੇਂ ਸਮਝਦੇ ਇਸ ਚੀਜ਼ ਨੂੰ ਕਿ ਅੰਦਰ ਹੀ ਗੋਲੀ ਚੱਲ ਜਾਣੀ?
ਹੈਗਾ ਉਹ ਸਾਈਕਲ ਸਟੈਂਡ ਤੇ ਚੱਲੀ ਇੱਧਰਲੇ ਬੰਨੇ ਨਹੀਂ ਚੱਲੀ ਉਹ
ਪਰ ਨਹੀਂ ਸਰ ਅੰਦਰ ਉਹ ਗਏ ਤਾਂ ਇੱਧਰ ਹੀ ਹੋਣਗੇ ਨਾ ਜਿਸ ਤਰ੍ਹਾਂ ਚੱਲੀ ਤਾਂ ਅੰਦਰ ਆ ਕਿਤੇ ਨਾ ਲੋਕਾਂ 'ਚ ਡਰ ਪੈਦਾ ਹੁੰਦਾ
ਦੇਖੋ ਵੀ ਵੈਰੀਫਾਈ ਕਰ ਰਹੇ ਆ ਜੇ ਕਰ ਰਿਹਾ ਸਭ ਤੋਂ ਪਹਿਲਾਂ ਤਾਂ
ਲਾਅ ਐਂਡ ਆਰਡਰ ਦੇ ਵੀ ਵੱਡੇ ਸਵਾਲ ਖੜੇ ਹੁੰਦੇ ਆ।
ਲੈ ਕੇ ਗਏ ਆ।
ਕਰਦੇ ਆ ਜੀ ਸ਼ੇਅਰ ਕਰਦੇ ਆ ਤੁਹਾਡੇ ਨਾਲ ਜੋ ਪਤਾ ਲੱਗਦਾ ਤਾਂ ਅਸੀਂ ਰੇਟ ਕਰਨ ਚੱਲੇ
ਤੇ ਉਸ ਲੜਕੇ ਦਾ ਪਤਾ ਲੱਗਾ ਕਿੱਥੇ ਦਾਖਲ ਆ ਉਹ ਲੜਕਾ?
ਹਾਂਜੀ ਹਾਂਜੀ ਜੌਲ ਹਸਪੀਟਲ ਆ ਦਾਖਲ।
ਸਰ ਖੋਲ ਵਗੈਰਾ ਮਿਲ ਗਿਆ ਪਤਾ ਗੋਲੀ ਦਾ?
ਹਾਂਜੀ ਹਾਂਜੀ।
ਕਿੰਨੇ ਖੋਲ ਸਰ ਬਰਾਮਦ ਹੋਏ?
ਇੱਕੋ ਹੀ ਖੋਲ ਹੈ ਇੱਕੋ ਹੀ ਗੋਲੀ ਲੱਗੀ।
ਇੱਕੋ ਗੋਲੀ ਚੱਲੀ ਹੈ?
ਤੇ ਸਰ ਇਹ ਲੜਕਾ ਰਹਿਣ ਵਾਲਾ ਕਿੱਥੇ ਦਾ ਜੀ?
ਜਿਹਦੇ ਲੱਗੀ ਹੈ ਜੀ, ਹਦੀਆਬਾਦ ਦਾ ਤੁਹਾਡੇ ਦਾ।
ਜ਼ਹਰੀਆਬਾਦ ਰਹਿਣ ਵਾਲਾ। ਕੀ ਰੰਜਿਸ਼ ਕੀ ਦੱ- ਦੱਸੀ ਉਹਨੇ?
ਕੋਈ ਰੰਜਿਸ਼ ਨਹੀਂ ਇੱਥੇ ਸਰਵਿਸ ਕਰਦਾ ਸੀ ਔਰ ਆਪਸ ਵਿੱਚ ਕੋਈ ਮਾੜੀ ਮੋਟੀ ਬਹਿਸ ਹੋਈ ਉਹਨਾਂ ਦੀ ਆਪਸ ਵਿੱਚ।
ਜੀ।
ਸਰ ਕਿੰਨੇ ਰਾਉਂਡ ਫਾਇਰ ਹੋਏ?
ਇੱਕ ਰਾਉਂਡ
ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕਾਰਨ ਹੁਣ ਮਿਲਾਂਗੇ ਤਾਂ ਤਾਂ ਹੀ ਚੱਲਿਆ ਸਟੇਟਮੈਂਟ ਲੈਣ ਚੱਲਿਆ ਮੈਂ ਦੇਖਦਾ ਕੀ ਕਰਨਾ।
ਠੀਕ ਹੈ।
Thank you
ਡਿਊਟੀ ਅਫਸਰ ਭਾਈ ਨੇ ਗੋਲੀ ਚੱਲੀ ਕੋਈ?
ਗੋਲੀ ਚੱਲੀ ਤਾਂ ਹੈਗੀ ਇੱਥੇ ਬੜੀ ਵਾਰ ਕਹਿੰਦਾ ਵੈਰੀਫਾਈ ਕਰਨ ਦੇ।
ਸਰ ਕੀ ਕਾਰਨ ਕੀ ਸਭ ਆਇਆ ਸਾਹਮਣੇ ਗੋਲੀ ਚੱਲੀ ਦਾ?
ਕੋਈ ਪੁਰਾਣਾ ਵਰਕਰ ਸੀਗਾ ਜੀ ਉਹਨਾਂ ਦਾ ਅੱਛਾ ਜੀ ਉਹਦੇ ਨਾਲ ਕੋਈ ਬਹਿਸਬਾਜ਼ੀ ਹੋਈ ਹੈ।
ਕਹਿੰਦੇ ਪੁਰਾਣੀ ਲਾਗ ਡਾਕ ਸੀਗੀ ਉਹਨੇ ਕਹਿੰਦੇ ਪਹਿਲੇ ਵੀ ਲੜਾਈ ਹੋਈ ਸੀ।
ਵਰਕਰ ਸੀਗਾ ਪਹਿਲਾਂ ਉੱਥੇ ਕਰਕੇ ਹੋਈ।
ਪਰ ਸਾਹਮਣੇ ਤਾਂ ਗੱਲ ਜਿਹੜੀ ਆ ਰਹੀ ਹੈ ਉਹ 3 ਮਹੀਨੇ ਪੁਰਾਣੀ ਕੋਈ ਰੰਜਿਸ਼ ਹੈ ਜਿਹੜੀ ਜਿਸ ਬਾਰੇ ਗੱਲਬਾਤ ਆ ਰਹੀ ਹੈ ਸਾਹਮਣੇ।
ਨਹੀਂ, ਕੋਈ ਪੁਰਾਣੀ ਇੰਨੀ ਵੀ ਨਹੀਂ ਥੋੜੀ ਜਿਹੀ
ਤੇ ਸਰ ਜਿਹੜੀ ਗੋਲੀ ਲੱਗੀ ਬਾਊਂਸਰ ਤੇ ਲੱਗੀ ਹੈ?
ਬਾਊਂਸਰ ਤੇ ਲੱਗੀ ਸੰਦੀਪ ਕੁਮਾਰ ਦੇ ਪੱਟ ਤੇ।
ਕਿੰਨੀ ਕਿੰਨੀ ਕੁ ਉਮਰ ਹੈ ਜੀ ਉਹਦੀ?
35 ਸਾਲ ਦੀ ਹੋਈ।
35 ਸਾਲ ਉਮਰ ਹੈ। ਸਰ ਹਾਲਤ ਕਿੱਦਾਂ ਹੈ ਉਹਦੀ?
ਠੀਕ ਹੈ ਫਿਰ।
ਇਹ ਕਿਸ ਜਗ੍ਹਾ ਦੇ ਵਿੱਚ ਗੋਲੀ ਚੱਲੀ ਹੈ?
ਆ ਸਾਈਕਲ ਸਟੈਂਡ
ਕੀ ਜਗ੍ਹਾ ਦਾ ਨਾਮ ਕੀ ਹੈ?
ਕਾਕੇ ਇੱਕਦਮ ਮੂੰਹ ਦੇ ਅੱਗੇ ਨਹੀਂ ਕਰੀਦਾ ਦੂਜੇ ਜਣਾ ਵੀ ਮਾਰ
ਤੇ ਸਰ ਬੰਦੇ ਹਮਲਾਵਰ ਕਾਹ ਆਏ ਸੀਗੇ?
ਕਾਰ ਤੇ ਆਏ ਨੇ।
ਕਿਹੜੀ ਕਿਹੜੀ ਕਾਰ ਸੀ ਪਤਾ ਲੱਗਾ ਸਰ?
ਕਾਰ ਆਈ 20 ਕਾਰ ਆ ਵੇਖਦੇ ਆ ਹੁਣ।
ਕੋਈ CCTV ਆਈ ਸਾਹਮਣੇ ਸਰ?
ਕੀ ਫੁਟੇਜ ਚੈੱਕ ਕਰ ਰਹੇ ਆ ਉੱਪਰ।
ਤੇ ਸਰ ਇੰਨੀ
ਚਲਾਨ ਵਾਲਾ ਗੋਲੀ ਕੌਣ ਸੀਗਾ ਕੀ ਨਾਮ ਹੈ ਉਹਨਾਂ ਦਾ?
ਨਹੀਂ ਅਜੇ ਨਹੀਂ ਪਤਾ ਲੱਗਾ।
ਸਰ ਇੰਨੀ ਸਿਕਿਉਰਿਟੀ ਕਿੱਦਾਂ ਗਈ ਅੰਦਰ?
ਕਿੰਨੇ ਵਜੇ ਦੀ ਘਟਨਾ ਸਰ? ਘਟਨਾ ਕਿੰਨੇ ਕੁ ਵਜੇ ਦੀ ਹੈ? ਤੁਹਾਨੂੰ ਇਨਫੋਰਮੇਸ਼ਨ ਕਿੰਨੇ ਵਜੇ ਮਿਲੀ ਹੈ?
ਦੇਖੋ ਜੀ ਜਿੱਦਾਂ ਤੁਸੀਂ ਆਏ ਹੋ ਮੈਂ ਵੀ ਇਸੇ ਤਰ੍ਹਾਂ ਇਨਫੋਰਮੇਸ਼ਨ ਮਿਲੀ ਤੇ ਆਇਆ।
ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਆਏ ਕਿੰਨੀ ਦੇਰ ਹੋ ਗਈ ਹੈ?
ਹੋ ਗਿਆ ਡੇਢ ਘੰਟਾ ਹੋ ਗਿਆ।
ਸਰ ਇੱਕ ਸਵਾਲ ਹੈ Eastwood ਇੰਨਾ ਚੱਲਦਾ ਤੇ ਲੋਕ ਪਰਿਵਾਰਾਂ ਨਾਲ ਆਉਂਦੇ ਫੈਮਲੀਆਂ ਨਾਲ ਆਉਂਦੇ ਆ ਪਰ ਇੱਥੇ ਕੋਈ ਸਿਕਿਉਰਿਟੀ ਪਰਪਸ ਨਹੀਂ ਹੈਗਾ ਕਿਵੇਂ ਸਮਝਦੇ ਇਸ ਚੀਜ਼ ਨੂੰ ਕਿ ਅੰਦਰ ਹੀ ਗੋਲੀ ਚੱਲ ਜਾਣੀ?
ਡੇਢ ਕੁ ਘੰਟਾ। ਬੇਟਾ
ਹੈਗਾ ਉਹ ਸਾਈਕਲ ਸਟੈਂਡ ਤੇ ਚੱਲੀ ਇੱਧਰਲੇ ਬੰਨੇ ਨਹੀਂ ਚੱਲੀ।
ਪਰ ਨਹੀਂ ਸਰ ਅੰਦਰੋਂ ਗਏ ਤਾਂ ਇੱਧਰ ਹੀ ਹੋਣਗੇ ਨਾ ਕਿਸੇ ਦਾ ਚੱਲੀ ਤਾਂ ਅੰਦਰ ਹੈ ਕਿਸੇ ਦਾ ਲੋਕਾਂ 'ਚ ਡਰ ਪੈਦਾ ਹੁੰਦਾ ਜੀ।
ਦੇਖੋ ਜੀ ਵੈਰੀਫਾਈ ਕਰ ਰਹੇ ਆ ਜੇ ਕਰ ਰਿਹਾ ਸਭ ਤੋਂ ਪਹਿਲਾਂ ਤੁਹਾਡੇ
ਲਾਅ ਐਂਡ ਆਰਡਰ ਦੇ ਵੀ ਵੱਡੇ ਸਵਾਲ ਖੜੇ ਹੁੰਦੇ ਆ।
ਕਰਦੇ ਆ ਜੀ ਸ਼ੇਅਰ ਕਰਦੇ ਆ ਤੁਹਾਡੇ ਨਾਲ ਜੋ ਪਤਾ ਲੱਗਦਾ ਤਾਂ ਅਸੀਂ ਰੇਟ ਕਰਨ
CCTV ਖੰਗਾਲ ਰਹੇ ਨੇ ਤੇ
ਕਿੱਥੇ ਦਾਖਲ ਆ ਉਹ ਲੜਕਾ?
ਹਾਂਜੀ ਹਾਂਜੀ ਜੌਲ ਹਸਪੀਟਲ ਆ ਦਾਖਲ
ਸਰ ਖੋਲ ਵਗੈਰਾ ਮਿਲ ਗਿਆ ਪਤਾ ਗੋਲੀ ਦਾ
ਹਾਂਜੀ ਹਾਂਜੀ
ਕਿੰਨੇ ਖੋਲ ਸਰ ਬਰਾਮਦ ਹੋਏ
ਇੱਕ ਗੋਲੀ ਲੱਗੀ।
ਇੱਕੋ ਗੋਲੀ ਚੱਲੀ ਹੈ ਇੱਕ ਤੇ ਫਿਰ ਲੱਗੀ ਹੈ
ਤੇ ਸਰ ਇਹ ਲੜਕਾ ਰਹਿਣ ਵਾਲਾ
ਜਿਹਦੇ ਲੱਗੀ ਹੈ ਜੀ, ਹਦੀਆਬਾਦ ਦਾ ਤੁਹਾਡੇ
ਜ਼ਹਰੀਆਬਾਦ ਰਹਿਣ ਵਾਲਾ। ਕੀ ਰੰਜਿਸ਼ ਕੀ ਦੱਸ- ਦੱਸੀ ਉਹਨੇ?
ਕੋਈ ਰੰਜਿਸ਼ ਨਹੀਂ ਇੱਥੇ ਸਰਵਿਸ ਕਰਦਾ ਸੀ ਔਰ ਆਪਸ ਵਿੱਚ ਕੋਈ ਮਾੜੀ ਮੋਟੀ ਬਹਿਸ ਹੋਈ ਉਹਨਾਂ ਦੀ ਆਪਸ ਵਿੱਚ।
ਸਰ ਕਿੰਨੇ ਰਾਉਂਡ ਫਾਇਰ ਹੋਏ?
ਇੱਕ ਰਾਉਂਡ
ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕਾਰਨ ਹੁਣ ਮਿਲਾਂਗੇ ਤਾਂ ਤਾਂ ਹੀ ਚੱਲਿਆ ਸਟੇਟਮੈਂਟ ਲੈਣ ਚੱਲਿਆ ਮੈਂ ਦੇਖਦਾ ਕੀ ਕਰਨਾ।
ਠੀਕ ਹੈ।
Thank you.